ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪਾਠ ਤੀਜਾ ਧਰਤੀ ਦੀਆਂ ਗਤੀਆਂ ਬਾਰੇ ਪੜਾਂਗੇ, ਜੋ ਸਮਾਜਿਕ ਵਿਗਿਆਨ ਦੀ ਪੁਸਤਕ ਨਾਲ ਸੰਬੰਧਿਤ ਆ ਤੇ ਭੂਗੋਲ ਨਾਲ ਸੰਬੰਧਿਤ ਆ। ਤਾਂ ਸਭ ਤੋਂ ਪਹਿਲਾਂ ਵੀ ਧਰਤੀ ਜਿਹੜੀ ਸੂਰਜ ਦੁਆਲੇ ਘੁੰਮਦੀ ਹੈ, ਇਸ ਦੀ ਖੋਜ ਗੈਲੀਲੀਓ ਅਤੇ ਕੋਪਰਨਿਕਸ ਨਾਂ ਦੇ ਵਿਗਿਆਨੀਆਂ ਨੇ ਕੀਤੀ ਸੀ। ਇਸ ਤੋਂ ਪਹਿਲਾਂ ਇਹ ਗੱਲ ਭੱਬਲ ਭੂਸੇ 'ਚ ਸੀ ਕਿ ਧਰਤੀ ਘੁੰਮਦੀ ਹੈ ਜਾਂ ਮਤਲਬ ਸੂਰਜ। ਤਾਂ ਫਿਰ ਬਾਅਦ 'ਚ ਇਹਨਾਂ ਨੇ ਖੋਜ ਕੀਤੀ ਸੀ ਕਿ ਸੂਰਜ ਖੜ੍ਹਾ ਹੈ ਤੇ ਧਰਤੀ ਘੁੰਮਦੀ ਹੈ। ਜਿਹੜੀ ਧਰਤੀ ਹੈ, ਇਹ ਦੋ ਗਤੀਆਂ ਕਰਦੀ ਹੈਗੀ। ਦੈਨਿਕ ਗਤੀ, ਹੱਥਾਂ ਨਾਲ ਜਦੋਂ ਆਪਾਂ ਗਲੋਬ ਨੂੰ ਘੁਮਾਉਂਦੇ ਹਾਂ ਤਾਂ ਇਹ ਆਪਣੇ ਧੁਰੇ ਦੁਆਲੇ ਘੁੰਮਦਾ ਹੈ। ਇਸੇ ਤਰ੍ਹਾਂ ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਹੈ। ਇਹ ਆਪਣੇ ਧੁਰੇ ਦੁਆਲੇ ਪੱਛਮ ਤੋਂ ਪੂਰਬ ਵੱਲ 24 ਘੰਟਿਆਂ ਵਿੱਚ ਪੂਰਾ ਚੱਕਰ ਕੱਟਦੀ ਹੈ। ਇੱਕ ਦਿਨ ਵਿੱਚ ਮੁਕੰਮਲ ਹੋਣ ਵਾਲੀ ਇਸ ਗਤੀ ਨੂੰ ਧਰਤੀ ਦੀ ਦੈਨਿਕ ਗਤੀ ਆਖਦੇ ਹਨ। ਧਰਤੀ ਦਾ ਧੁਰਾ ਇੱਕ ਕਲਪਿਤ ਰੇਖਾ ਹੈ ਜੋ ਕਿ ਧਰਤੀ ਦੇ ਵਿੱਚੋਂ ਦੀ ਲੰਘਦਾ ਹੈ। ਇਸ ਦੇ ਦੋ ਸਿਰੇ ਉੱਤਰੀ ਧਰੁਵ ਅਤੇ ਦੱਖਣੀ ਧਰੁਵ ਹਨ। ਇਹ ਧੁਰਾ ਆਪਣੇ ਸਮਕੋਣੀ ਧੁਰੇ ਨਾਲ 23.5 ਡਿਗਰੀ ਦਾ ਕੋਣ ਅਤੇ ਗ੍ਰਹਿ ਪਥ ਨਾਲ 66.5 ਡਿਗਰੀ ਦਾ ਕੋਣ ਬਣਾਉਂਦਾ ਹੈ। ਇਸ ਤਰ੍ਹਾਂ ਆਪਾਂ ਦੇਖਦੇ ਹਾਂ ਤਾਂ ਦਿਨ ਤੇ ਰਾਤ ਕਿਵੇਂ ਬਣਦੇ ਆ। ਇੱਕ ਮਤਲਬ ਟਾਰਚ ਲੈ ਕੇ ਜਦੋਂ ਆਪਾਂ ਗਲੋਬ ਤੇ ਮਾਰਦੇ ਹਾਂ ਤਾਂ ਇੱਕ ਸਾਈਡ ਤੇ ਉਹਦੇ ਚਾਨਣ ਹੁੰਦਾ ਹੈ ਤੇ ਦੂਸਰੀ ਸਾਈਡ ਤੇ ਬਿਲਕੁਲ ਹਨੇਰਾ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਆਪਾਂ ਨੂੰ ਵੇਖਦੇ ਹਾਂ ਕਿ ਜਿਹੜਾ ਗਲੋਬ ਦਾ ਜਾਂ ਧਰਤੀ ਦਾ ਪਾਸਾ ਹੈਗਾ ਸੂਰਜ ਦੇ ਸਾਹਮਣੇ ਹੁੰਦਾ, ਉੱਥੇ ਦਿਨ ਹੁੰਦਾ ਤੇ ਦੂਸਰੀ ਸਾਈਡ ਰਾਤ ਹੁੰਦੀ ਹੈ। ਤਾਂ ਧਰਤੀ ਦੀ ਦੈਨਿਕ ਗਤੀ ਦੇ ਕੀ ਪ੍ਰਭਾਵ ਪੈਂਦੇ ਹੈਗੇ? ਮੰਨ ਲਓ ਕਿ ਜੇਕਰ ਧਰਤੀ ਸਥਿਰ ਹੁੰਦੀ ਤਾਂ ਫਿਰ ਧਰਤੀ ਦਾ ਅੱਧਾ ਹਿੱਸਾ ਸੂਰਜ ਦੇ ਸਾਹਮਣੇ ਰਹਿੰਦਾ ਅਤੇ ਅੱਧਾ ਹਿੱਸਾ ਸੂਰਜ ਤੋਂ ਪਰੇ ਰਹਿਣਾ ਸੀ। ਨਤੀਜੇ ਵਜੋਂ ਜਿਹੜਾ ਸਾਹਮਣੇ ਹੁੰਦਾ ਉੱਥੇ ਹਮੇਸ਼ਾ ਦਿਨ ਰਹਿੰਦਾ ਅਤੇ ਜਿਹੜਾ ਧਰਤੀ ਤੋਂ ਪਰਾਂ ਹੁੰਦਾ ਉੱਥੇ ਹਮੇਸ਼ਾ ਹੀ ਰਾਤ ਹੁੰਦੀ, ਪਰੰਤੂ ਅਜਿਹਾ ਨਹੀਂ ਹੈ। ਇਸ ਲਈ ਧਰਤੀ ਦੀ ਦੈਨਿਕ ਗਤੀ ਕਰਕੇ ਕਦੀ ਦਿਨ ਅਤੇ ਕਦੀ ਰਾਤ ਹੁੰਦੀ ਹੈ। ਧਰਤੀ ਦੇ ਸਾਰੇ ਭਾਗਾਂ ਵਿੱਚ ਕਦੀ ਦਿਨ ਅਤੇ ਕਦੀ ਰਾਤ ਹੁੰਦੀ ਹੈ। ਧਰਤੀ ਪੱਛਮ ਤੋਂ ਪੂਰਬ ਵੱਲ ਘੁੰਮਦੀ ਹੈ। ਧਰਤੀ ਦੀ ਇਸ ਗਤੀ ਕਰਕੇ ਹੀ ਸਾਨੂੰ ਸੂਰਜ, ਚੰਨ ਅਤੇ ਤਾਰੇ ਪੂਰਬ ਤੋਂ ਪੱਛਮ ਵੱਲ ਘੁੰਮਦੇ ਨਜ਼ਰ ਆਉਂਦੇ ਹਨ। ਇਹ ਗੱਲ ਯਾਦ ਰੱਖਣ ਯੋਗ ਹੈ ਕਿ ਭੂ ਮੱਧ ਰੇਖਾ ਤੇ ਦਿਨ ਅਤੇ ਰਾਤ ਬਰਾਬਰ ਹੁੰਦੇ ਹਨ, ਕਿਉਂਕਿ ਜਿਉਂ-ਜਿਉਂ ਭੂ ਮੱਧ ਰੇਖਾ ਤੋਂ ਦੂਰ ਉੱਤਰ ਜਾਂ ਦੱਖਣ ਵੱਲ ਜਾਈਏ ਤਾਂ ਦਿਨ ਅਤੇ ਰਾਤ ਵੱਡੇ ਛੋਟੇ ਹੁੰਦੇ ਜਾਂਦੇ ਹਨ। ਧਰਤੀ ਦੀ ਦੈਨਿਕ ਗਤੀ ਕਰਕੇ ਸਾਰੀਆਂ ਹਵਾਵਾਂ, ਜਲ ਸਮੀਰ, ਥਲ ਸਮੀਰ, ਸਥਾਨਕ ਹਵਾਵਾਂ ਚੱਲਣ ਵੇਲੇ ਆਪਣੇ ਖੱਬੇ ਅਤੇ ਸੱਜੇ ਪਾਸੇ ਵੱਲ ਝੁਕਦੀਆਂ ਹਨ, ਅਰਥਾਤ ਇਹ ਸਿੱਧੀਆਂ ਨਹੀਂ ਵਗਦੀਆਂ। ਇਸ ਪ੍ਰਕਿਰਿਆ ਦੀ ਫੈਰਲ ਨਾਂ ਦੇ ਵਿਗਿਆਨੀ ਨੇ ਖੋਜ ਕੀਤੀ ਕਿ ਉੱਤਰੀ ਅਰਧਗੋਲੇ ਵਿੱਚ ਚੱਲਦੀ ਹਵਾ ਸੱਜੇ ਪਾਸੇ ਮੁੜਦੀ ਹੈ ਤੇ ਦੱਖਣੀ ਅਰਧਗੋਲੇ ਵਿੱਚ ਚੱਲਦੀ ਹਵਾ ਖੱਬੇ ਪਾਸੇ ਮੁੜਦੀ ਹੈ। ਇਹ ਗੱਲ ਵੀ ਧਿਆਨ ਰੱਖਣ ਯੋਗ ਹੈ, ਕੁਐਸਚਨ ਬਣ ਸਕਦਾ ਵੀ ਫੈਰਲ ਨਾਂ ਦੇ ਵਿਗਿਆਨੀ ਨੇ ਇਹ ਖੋਜ ਕੀਤੀ ਸੀ ਕਿ ਉੱਤਰੀ ਅਰਧਗੋਲੇ ਵਿੱਚ ਜਿਹੜੀ ਚੱਲਦੀ ਹਵਾ ਹੈ ਉਹ ਸੱਜੇ ਪਾਸੇ ਅਤੇ ਦੱਖਣੀ ਅਰਧਗੋਲੇ ਵਿੱਚ ਚੱਲਦੀ ਹਵਾ ਉਹ ਖੱਬੇ ਪਾਸੇ ਮੁੜਦੀ ਹੈ।
ਤਾਂ ਧਰਤੀ ਦੀ ਦੈਨਿਕ ਗਤੀ ਆਪਾਂ ਨੂੰ ਪਤਾ ਲੱਗ ਗਿਆ ਵੀ ਮਤਲਬ ਧਰਤੀ ਘੁੰਮੀ ਜਾਂਦੀ ਹੈ, 24 ਘੰਟਿਆਂ ਵਿੱਚ ਇਹ ਆਪਣਾ ਚੱਕਰ ਪੂਰਾ ਕਰਦੀ ਹੈ। ਧਰਤੀ ਦੀ ਵਾਰਸ਼ਿਕ ਗਤੀ। ਧਰਤੀ ਸੂਰਜ ਦੁਆਲੇ ਘੁੰਮਦੀ ਹੈ ਤਾਂ ਇਹ ਇੱਕ ਚੱਕਰ 365 ਸਹੀ 1/4 ਦਿਨਾਂ ਵਿੱਚ ਪੂਰਾ ਕਰਦੀ ਹੈ। ਇਸ ਤਰ੍ਹਾਂ 365 ਦਿਨ ਅਤੇ 6 ਘੰਟੇ ਟੋਟਲ ਸਮਾਂ ਇਹ ਇੱਕ ਸਾਲ ਵਿੱਚ ਇੱਕ ਚੱਕਰ ਪੂਰਾ ਕਰਦੀ ਹੈ। ਸੂਰਜ ਦੁਆਲੇ ਘੁੰਮਦਿਆਂ ਧਰਤੀ ਦਾ ਪਥ ਬਿਲਕੁਲ ਗੋਲ ਨਹੀਂ ਹੁੰਦਾ, ਸਗੋਂ ਇਹ ਅੰਡਾਕਾਰ ਹੁੰਦਾ ਹੈ। ਬਿਲਕੁਲ ਗੋਲ ਨਹੀਂ ਹੁੰਦਾ ਜਦੋਂ ਇਹ ਸੂਰਜ ਦੁਆਲੇ ਘੁੰਮਦੀ ਹੈ। ਇਸ ਪਥ ਨੂੰ ਗ੍ਰਹਿ ਪਥ ਵੀ ਆਖਦੇ ਹਨ। ਧਰਤੀ ਸੂਰਜ ਦੇ ਦੁਆਲੇ ਬਹੁਤ ਤੇਜ਼ ਰਫ਼ਤਾਰ ਨਾਲ ਘੁੰਮਦੀ ਹੈ, ਅਰਥਾਤ 1 ਲੱਖ ਤੋਂ ਵੱਧ ਕਿਲੋਮੀਟਰ ਪ੍ਰਤੀ ਘੰਟਾ। ਇਹ ਵੀ ਗੱਲ ਯਾਦ ਰੱਖਣ ਯੋਗ ਹੈ। ਦੀ ਰਫ਼ਤਾਰ ਨਾਲ ਮਤਲਬ ਘੁੰਮਦੀ ਹੈ। ਸੂਰਜ ਹਮੇਸ਼ਾ ਹੀ ਮੱਧ ਵਿੱਚ ਹੁੰਦਾ ਹੈ। ਸੂਰਜ ਧਰਤੀ ਤੋਂ ਲਗਭਗ 15 ਕਰੋੜ ਕਿਲੋਮੀਟਰ ਦੂਰ ਹੈ। ਇਹ ਵੀ ਕੁਐਸਚਨ ਬਣ ਸਕਦਾ ਵੀ ਸੂਰਜ ਧਰਤੀ ਤੋਂ ਕਿੰਨੇ ਕਿਲੋਮੀਟਰ ਦੂਰ ਹੈ। ਇਸ ਤਰ੍ਹਾਂ ਆਹ ਦੇਖੋ ਵੀ ਸੂਰਜ ਹਮੇਸ਼ਾ ਇਹਦੇ ਵਿਚਕਾਰ ਰਹਿੰਦਾ ਹੈ। ਇੱਧਰ ਸਾਰਾ ਆਪਾਂ ਪੜ੍ਹਿਆ ਹੀ ਸੀ, ਭੂ ਮੱਧ ਰੇਖਾ, ਕਰਕ ਰੇਖਾ, ਧਰਤੀ ਦਾ ਉੱਤਰੀ ਧਰੁਵ, ਦੱਖਣੀ ਧਰੁਵ, ਠੀਕ ਹੈ। ਧਰਤੀ ਦੇ ਸੂਰਜ ਦੁਆਲੇ ਪਰਿਕਰਮਾ ਦੌਰਾਨ ਧੁਰੇ ਉੱਤੇ 66.5 ਡਿਗਰੀ ਦੇ ਕੋਣ ਦੇ ਝੁਕੇ ਹੋਣ ਕਰਕੇ ਉੱਤਰੀ ਅਰਧ ਗੋਲੇ ਦਾ ਅੱਧੇ ਤੋਂ ਵੱਧ ਹਿੱਸਾ 21 ਮਾਰਚ ਤੋਂ 23 ਸਤੰਬਰ ਤੱਕ ਸੂਰਜ ਦੇ ਸਾਹਮਣੇ ਰਹਿੰਦਾ ਹੈ। ਇਸ ਦੌਰਾਨ ਉੱਤਰੀ ਧਰੁਵ, ਜੋ ਕਿ ਰਕਬੇ ਵਜੋਂ ਸਿਰਫ ਇੱਕ ਮਤਲਬ ਬਿੰਦੂ ਹੈ, ਸਾਰਾ ਸਮਾਂ ਦੈਨਿਕ ਗਤੀ ਦੇ ਸੂਰਜ ਦੇ ਸਾਹਮਣੇ ਹੁੰਦਾ ਹੈ ਤੇ ਇਸ ਕਰਕੇ ਉੱਤਰੀ ਧਰੁਵ ਵਿੱਚ 6 ਮਹੀਨਿਆਂ ਦਾ ਦਿਨ ਹੁੰਦਾ ਹੈ। ਧਰਤੀ ਦੀ ਇਹ ਸਥਿਤੀ ਵਾਰਸ਼ਿਕ ਗਤੀ ਵਿੱਚ ਤਬਦੀਲ ਹੋਣ ਮਗਰੋਂ 23 ਸਤੰਬਰ ਤੋਂ 21 ਮਾਰਚ ਤੱਕ ਦੱਖਣੀ ਧਰੁਵ ਨੂੰ ਅਗਲੇ 6 ਮਹੀਨੇ ਲਗਾਤਾਰ ਸੂਰਜ ਦੀ ਰੋਸ਼ਨੀ ਪ੍ਰਾਪਤ ਹੁੰਦੀ ਹੈ। ਇਸ ਕਰਕੇ ਇੱਥੇ 6 ਮਹੀਨੇ ਦਿਨ ਚੜ੍ਹਿਆ ਰਹਿੰਦਾ ਹੈ। ਇਸ ਤਰ੍ਹਾਂ ਧਰੁਵਾਂ 'ਤੇ 6 ਮਹੀਨਿਆਂ ਦਾ ਦਿਨ ਅਤੇ 6 ਮਹੀਨਿਆਂ ਦੀ ਰਾਤ ਹੁੰਦੀ ਹੈ। ਧਰੁਵਾਂ 'ਤੇ ਇੱਥੇ 6 ਮਹੀਨਿਆਂ ਦਾ ਦਿਨ ਅਤੇ 6 ਮਹੀਨਿਆਂ ਦੀ ਰਾਤ ਹੁੰਦੀ ਹੈ। 21 ਜੂਨ ਨੂੰ ਸੂਰਜ ਦੀਆਂ ਕਿਰਨਾਂ ਕਰਕ ਰੇਖਾ ਉੱਤੇ ਸਿੱਧੀਆਂ ਪੈਂਦੀਆਂ ਹਨ ਤੇ 22 ਸਤੰਬਰ ਨੂੰ ਮਕਰ ਰੇਖਾ ਤੇ। ਇੰਜ ਜੂਨ ਮਹੀਨੇ ਵਿੱਚ ਉੱਤਰੀ ਅਰਧਗੋਲੇ ਵਿੱਚ ਗਰਮੀਆਂ ਦੀ ਰੁੱਤ ਹੁੰਦੀ ਹੈ ਤੇ ਦਸੰਬਰ ਵਿੱਚ ਦੱਖਣੀ ਅਰਧਗੋਲੇ ਵਿੱਚ ਗਰਮੀਆਂ ਦੀ ਰੁੱਤ ਹੁੰਦੀ ਹੈ। ਇਸੇ ਤਰ੍ਹਾਂ ਸੰਸਾਰ ਵਿੱਚ 21 ਮਾਰਚ ਅਤੇ 23 ਸਤੰਬਰ ਨੂੰ ਦਿਨ ਅਤੇ ਰਾਤ ਦੀ ਲੰਬਾਈ ਲਗਭਗ ਬਰਾਬਰ ਹੁੰਦੀ ਹੈ, ਕਿਉਂਕਿ ਇਹਨਾਂ ਦੋਹਾਂ, ਇਹ ਕੁਐਸਚਨ ਵੀ ਬਣਦਾ ਕਿ ਦਿਨ ਅਤੇ ਰਾਤ ਦੀ ਲੰਬਾਈ ਕਿਹੜੀ ਕਿਹੜੀ ਤਰੀਕ ਨੂੰ ਸਾਰੇ ਸੰਸਾਰ ਵਿੱਚ ਬਰਾਬਰ ਹੁੰਦੀ ਹੈ, ਕਿਉਂਕਿ ਇਹਨਾਂ ਦੋਹਾਂ ਦਿਨਾਂ ਨੂੰ ਕੋਈ ਵੀ ਧਰੁਵ ਸੂਰਜ ਵੱਲ ਝੁਕਿਆ ਨਹੀਂ ਹੁੰਦਾ। ਸੂਰਜ ਦੀਆਂ ਕਿਰਨਾਂ ਭੂਮੱਧ ਰੇਖਾ ਉੱਤੇ ਸਿੱਧੀਆਂ ਪੈ ਰਹੀਆਂ ਹੁੰਦੀਆਂ ਹਨ। ਇਸ ਅਵਸਥਾ ਨੂੰ ਵਿਸ਼ੁਵੀ ਆਖਦੇ ਹਨ। ਵਿਸ਼ੁਵੀ ਕਿਸ ਨੂੰ ਆਖਦੇ ਹਨ? ਉਹ ਉਸ ਸਮਾਂ ਜਦੋਂ ਸੂਰਜ ਦੀਆਂ ਕਿਰਨਾਂ ਭੂਮੱਧ ਰੇਖਾ ਤੇ ਸਿੱਧੀਆਂ ਪੈਂਦੀਆਂ ਹਨ ਤੇ ਦਿਨ ਅਤੇ ਰਾਤ ਦੀ ਲੰਬਾਈ ਬਰਾਬਰ ਹੁੰਦੀ ਹੈ। ਇਸ ਤਰ੍ਹਾਂ, thank you.